ਜੀ, ਸਵੇਰ ਦੇ ਵੱਜ ਗਏ ਆ 6। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਖੜੇ ਆ ਹੁਣ ਇਸ ਟਾਈਮ ਗੋਬਿੰਦ ਘਾਟ ਦੇ ਉੱਤੇ। ਕੱਲ ਆਪਾਂ ਆਏ ਸੀ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੇ, ਆਪਾਂ ਰਾਤ ਉਰੇ ਰਹੀ ਆ ਤੇ ਹੁਣ ਆਪਾਂ ਅੱਜ ਜਾਣਾ ਵਾ ਗੋਬਿੰਦ ਧਾਮ ਦੀ ਵੱਲ। ਤੇ ਫਿਰ ਹੁਣ ਆਪਾਂ ਉਰੋਂ ਬਸ ਤੁਰਨ ਹੀ ਲੱਗੇ ਆ, ਰੈਡੀ ਵੈਰੀ ਹੋ ਗਏ ਆ ਤੇ ਬਸ ਹੁਣ ਆਪਾਂ ਚੱਲਦੇ ਹਾਂ।
ਸਵੇਰ ਦੇ 6 ਵਜੇ ਹੋਏ ਆ, ਇੰਨਾ ਸੋਹਣਾ ਲੱਗਦਾ ਪਿਆ ਵਾ ਨਾ, ਬਹੁਤ ਸੋਹਣਾ ਵਿਊ ਆ ਰਿਹਾ ਵਾ, ਰੂਹ ਖੁਸ਼ ਹੋ ਰਹੀ ਆ ਦੇਖ ਕੇ। ਬੜੇ ਸੋਹਣੇ ਸੋਹਣੇ ਪਹਾੜ ਲੱਗਦੇ ਪਏ ਆ। ਆ ਗੰਗਾ ਚੱਲਦੀ ਪਈ ਆ, ਬੜਾ ਤੇਜ਼ ਪਾਣੀ ਆ ਗੰਗਾ ਦਾ। ਲਓ ਜੀ, ਹੁਣ ਆਪਾਂ ਰੈਡੀ ਹੋ ਗਏ ਆ, ਹੁਣ ਆਪਾਂ ਚੱਲਦੇ ਆ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ। ਇਸ ਤੋਂ ਬਾਅਦ ਆਪਾਂ ਰਵਾਨਗੀ ਕਰਦੇ ਆ ਗੋਬਿੰਦ ਧਾਮ ਦੇ ਲਈ। ਬਾਕੀ ਸੰਗਤ ਬਹੁਤ ਜ਼ਿਆਦਾ ਆਈ ਹੋਈ ਆ, ਥੋੜੀ ਠੰਡ ਵੀ ਆ ਇੱਥੇ। ਚਲੋ ਚੱਲੀਏ।
ਹੁਣ ਆਪਾਂ ਨਿਕਲ ਗਏ ਆ ਗੋਬਿੰਦ ਘਾਟ ਤੋਂ। ਹੁਣ ਆਪਾਂ ਗੱਡੀ ਉੱਥੇ 4-5 ਕਿਲੋਮੀਟਰ ਜਾਏਗੀ, ਆਪਾਂ ਨੂੰ ਗੱਡੀ ਲੈ ਕੇ ਜਾਊਗੀ। ਫਿਰ ਇਸ ਤੋਂ ਬਾਅਦ ਫਿਰ ਪੈਦਲ ਯਾਤਰਾ ਹੋਣੀ ਆ ਆਪਣੀ ਗੋਬਿੰਦ ਧਾਮ ਤੱਕ। ਆ ਜਾ ਰਹੇ ਆ ਮੁੰਡੇ ਸਾਰੇ ਫਿੱਟ ਫਾਟ ਆ।
ਆਪਾਂ ਲੱਭਦੇ ਪਏ ਆ ਗੱਡੀ ਹੁਣ। ਇੱਕ ਇੱਥੇ ਇਦਾਂ ਵਾ ਕਿ ਗੱਡੀ ਜਿਹੜੀ ਵਾਰੀ ਸਾਰੀ ਤੁਰਦੀ ਆ, ਹਰੇਕ ਦੀ ਵਾਰੀ ਵਾਰੀ ਬਣੀ ਹੁੰਦੀ ਆ, ਆਪਣੀ ਵਾਰੀ ਸਾਰੀ ਗੱਡੀ ਤੁਰਦੀ ਆ। ਆਪਾਂ ਹੁਣ ਲੱਭਦੇ ਪਏ ਆ ਕਿਹਦੀ ਵਾਰੀ ਆ, ਫਿਰ ਆਪਾਂ ਉਹਦੇ ਨਾਲ ਹੀ ਜਾਂਦੇ ਆ, ਦੇਖਦੇ ਆ। ਬਾਕੀ ਪਹਾੜਾਂ ਦਾ ਵੀ ਬੜਾ ਸੋਹਣਾ ਆ ਰਿਹਾ ਵਾ। ਹੁਣ ਤਾਂ ਧੁੱਪ ਨਿਕਲ ਆਈ ਆ। ਆਹ ਮਿਲ ਗਈ ਆਪਾਂ ਨੂੰ ਗੱਡੀ, ਚਲੋ ਚੱਲੀਏ।
ਜੀ ਹੁਣ ਆਪਾਂ ਚੱਲੇ ਆ ਗੱਡੀ ਦੇ ਵਿੱਚ।
गाड़ी कितना मॉडल है? गाड़ी तो भाई साहब बहुत अच्छी गाड़ी है, अच्छी तो गाड़ी है।
ਗੱਡੀ ਮਿਲਣ ਤੋਂ ਬਾਅਦ ਹੁਣ ਆਪਾਂ ਤੁਰ ਪਏ ਆ ਇੱਥੋਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵੱਲ ਨੂੰ। ਇਹ ਆ ਗਿਆ ਬ੍ਰਿਜ ਜਿਹੜਾ ਨਵਾਂ ਬਣਿਆ ਵਾ, ਇਹਦੇ ਨੀਚੇ ਦੀ ਜਾ ਰਹੀ ਆ ਗੰਗਾ ਨਦੀ, ਜਿਹਦੀ ਸਪੀਡ ਬਾਹਲੀ ਜ਼ਿਆਦਾ ਵਾ, ਬਹੁਤ ਜ਼ਿਆਦਾ ਤੇਜ਼ ਸਪੀਡ ਆ ਇਹਦੀ ਤਾਂ। ਆਪਾਂ ਚੱਲ
ਸਤਿ ਸ੍ਰੀ ਅਕਾਲ।
3 ਤੋਂ 4 ਕਿਲੋਮੀਟਰ ਦਾ ਸਫ਼ਰ ਆਪਾਂ ਗੱਡੀ ਦੇ ਵਿੱਚ ਤੈਅ ਕਰ ਲਿਆ ਵਾ। ਹੁਣ ਜਿਹੜਾ ਆਪਣਾ 12 ਕਿਲੋਮੀਟਰ ਦਾ ਸਫ਼ਰ ਆ, ਉਹ ਆਪਣਾ ਹੋਣਾ ਵਾ ਤੁਰ ਕੇ। ਚਲੋ ਹੁਣ ਆਪਾਂ ਦੇਖਦੇ ਹਾਂ ਕਿਵੇਂ ਕਰਨਾ ਵਾ। ਵੈਸੇ ਵਿਊ ਬੜਾ ਸੋਹਣਾ ਆ ਰਿਹਾ ਵਾ ਇੱਥੋਂ। ਅੱਗੇ ਜਾ ਕੇ ਦੇਖਦੇ ਹਾਂ, ਮੈਂ ਸੁਣਿਆ ਵਾ ਅੱਗੇ ਝਰਨੇ ਬਹੁਤ ਜ਼ਿਆਦਾ ਵਾ।
ਜਿਹੜੀ ਗੱਡੀ ਆਪਾਂ ਨੂੰ ਆ, ਉਹ ਪੁਲਨਾ ਗਾਉਂ ਤੱਕ ਲੈ ਕੇ ਆਈ ਆ। ਆ ਪਿੱਛੇ ਮੇਰੇ ਪੁਲਨਾ ਗਾਉਂ ਆ ਤੇ ਹੁਣ ਆਪਾਂ ਉਰੋਂ ਤੁਰ ਕੇ ਜਾਣਾ ਵਾ।
ਇੱਥੋਂ ਆਪਣਾ ਸਾਰਾ ਸਫ਼ਰ ਗੋਬਿੰਦ ਧਾਮ ਤੱਕ ਦਾ ਤੁਰ ਕੇ ਹੋਏਗਾ। ਇਹ ਸਾਰਾ ਸ਼ਹਿਰ ਵਾ, ਪੁਲਨਾ ਗਾਉਂ ਬਣਿਆ ਹੋਇਆ ਸਾਰਾ। ਇੱਥੋਂ ਆਪਾਂ ਤੁਰਦਿਆਂ ਤੁਰਦਿਆਂ ਨੇ ਜਾਣਾ ਸਾਰਿਆਂ ਨੇ।
ਲੋ ਜੀ, ਸਟਾਰਟਿੰਗ ਆਪਣੀ ਹੋ ਗਈ ਆ ਪੁਲਨਾ ਗਾਉਂ ਤੋਂ। ਵੈਸੇ ਹਜੇ ਤਾਂ ਸੜਕ ਹੀ ਆ ਰਹੀ ਆ, ਅੱਗੇ ਦੱਸ ਰਹੇ ਆ ਕਿ ਪੱਥਰਾਂ ਦੀ ਸੜਕ ਆ ਜਿਹੜੀ ਬਣੀ ਹੋਈ ਆ, ਰਾਹ ਜਿਹਨੂੰ ਆਪਾਂ ਕਹਿੰਦੇ ਆ। ਦੇਖਦੇ ਹਾਂ ਹੁਣ ਅੱਗੇ ਜਾ ਕੇ ਕੀ ਬਣਦਾ ਵਾ। ਆਪਾਂ ਹੈਗੇ ਆ ਪੁਲਨਾ ਗਾਉਂ ਦੇ ਵਿੱਚ। ਵੈਸੇ ਉਰੇ ਖੱਚਰ ਵਗੈਰਾ ਮਿਲ ਜਾਂਦੇ ਆ ਆਪਾਂ ਨੂੰ ਤੇ ਆ ਕਾਠੀ ਮਿਲ ਜਾਂਦੀ ਆ। ਇਹਨਾਂ ਵਿੱਚ ਆਪਾਂ ਬਹਿ ਕੇ ਸਮਾਨ ਵਗੈਰਾ ਜਿੱਦਾਂ ਹੀ ਜਾਂਦਾ ਚਲੇ ਜਾਂਦਾ ਉੱਪਰ। ਖੱਚਰਾਂ ਦਾ ਕਿਰਾਇਆ ਆਲਮੋਸਟ 2000 ਤੱਕ ਹੁੰਦਾ ਵਾ, 1500 2000 ਦੇ ਵਿੱਚ ਵਿੱਚ ਲੈ ਜਾਂਦੇ ਆ ਆਪਾਂ ਨੂੰ ਉੱਪਰ ਗੋਬਿੰਦ ਘਾਟ ਤੱਕ। ਤੇ ਕਾਠੀ ਵਾਲੇ ਆ ਜਿਹੜੇ, ਇਹਦਾ ਉੱਪਰ ਟੌਪ ਤੱਕ ਵੀ ਲੈ ਜਾਂਦੇ ਆ ਆਪਾਂ ਨੂੰ। ਬਾਕੀ ਹੁਣ ਤਾਂ ਪੱਥਰਾਂ ਵਾਲੀ ਚੜ੍ਹਾਈ ਸਟਾਰਟ ਹੋ ਗਈ ਆ, ਥੋੜ੍ਹੀ ਖੜ੍ਹਵੀਂ ਚੜ੍ਹਾਈ ਆ, ਔਖਾ ਹਲੇ ਤਾਂ ਨਹੀਂ ਲੱਗਿਆ ਹੈਗਾ, ਬਾਕੀ ਅੱਗੇ ਜਾ ਕੇ ਦੇਖਦੇ ਆ ਕੀ।
ਲਓ ਜੀ,
ਹੁਣ ਹੋ ਗਈ ਆ ਜਿਹੜੀ ਚੜ੍ਹਾਈ ਆ ਸਟੈਪਾਂ ਵਾਲੀ। ਹੁਣ ਦੂਰ ਦੂਰ ਤੱਕ ਸਟੈਪ ਬਣੇ ਹੋਏ ਆ, ਸਟੈਪ ਚੜ੍ਹਦੇ ਚੜ੍ਹਦੇ ਨਹੀਂ ਗਾਂਹ ਜਾਣਾ ਵਾ।
ਸਪੀਡ ਆਪਣੀ ਬਿਲਕੁਲ ਸਲੋ ਰੱਖੋ, ਬਿਲਕੁਲ ਜਿੰਨੀ ਸਲੋ ਹੁੰਦੀ ਆ ਓਨਾ। ਜਿੰਨਾ ਆਪਾਂ ਤੇਜ਼ ਕਰਾਂਗੇ ਆਪਾਂ ਛੇਤੀ ਪਹੁੰਚ ਜਾਵਾਂਗੇ, ਉਹ ਗੱਲ ਨਹੀਂ ਹੈਗੀ। ਜਿੰਨੀ ਆਪਾਂ ਸਪੀਡ ਤੇਜ਼ ਰੱਖਾਂਗੇ ਓਨਾ ਹੀ ਸਾਹ ਚੜੂਗਾ, ਥੱਕਾਂਗੇ ਵੱਧ। ਆਪਣੀ ਜਮਾਂ ਹੀ ਹੌਲੀ ਰੱਖੋ ਸਪੀਡ।
ਖੜ੍ਹੇ ਆ ਵੀ ਸਾਹ ਲੈਣ ਵਾਸਤੇ, ਥੋੜ੍ਹਾ ਥੋੜ੍ਹਾ ਚੱਲੋ, ਸਾਹ ਲਈ ਜਾਓ ਨਾਲ ਦੀ ਨਾਲ, ਹਨਾ ਕਿ ਨਹੀਂ ਬਈ?
ਸਾਹ ਲੈਣਾ ਜ਼ਰੂਰੀ ਆ, ਕੋਈ ਕਾਹਲੀ ਨਹੀਂ ਹੈਗੀ ਆਪਾਂ ਨੂੰ। ਹਾਂ।
2 ਕਿਲੋਮੀਟਰ ਚੱਲਣ ਤੋਂ ਬਾਅਦ ਹੁਣ ਇੱਕ ਬਾਜ਼ਾਰ ਆਇਆ ਵਾ ਛੋਟਾ ਜਿਹਾ, ਜਿੱਥੇ ਕਿ ਚਾਹ, ਪਰੌਂਠਾ, ਹੋਰ ਬਾਕੀ ਲੇਜ਼ ਵਗੈਰਾ, ਮੈਗੀ ਪੁਆਇੰਟ, ਸਭ ਕੁਝ ਇੱਥੇ ਮਿਲ ਜਾਂਦਾ, ਪਰ ਮਿਲਦਾ ਮਹਿੰਗਾ ਵਾ, ਸਸਤਾ ਨਹੀਂ ਮਿਲਦਾ ਹੈਗਾ, ਮਹਿੰਗਾ, MRP ਤੋਂ ਵੀ ਜ਼ਿਆਦਾ ਮਹਿੰਗਾ ਮਿਲਦਾ ਵਾ ਇੱਥੇ। ਬਹੁਤ ਮਹਿੰਗੀ ਚੀਜ਼ ਆ ਇੱਥੇ ਤਾਂ।
ਆ ਜਾ ਰਹੇ ਆ ਬਾਈ, ਅੱਧੀ ਬਾਟ ਕਵਰ ਕਰ ਆਏ ਆ, ਹੁਣ ਅੱਧੀ ਬਾਟ ਕਰਾਂਗੇ ਹੌਲੀ ਹੌਲੀ। ਜਾ ਰਹੇ ਆ ਪਹਾੜਾਂ 'ਚ ਬਾਬਾ ਜੀ ਦੇ ਦਰਸ਼ਨ ਕਰਨ। ਆ ਜਾ ਰਿਹਾ ਸਾਡਾ ਇੱਕ ਬੰਦਾ ਸ਼ਰਧਾਲੂ ਅਰਸ਼ਦੀਪ ਸਿੰਘ। ਆ ਕੁਛ ਕੁਛ ਦੁਕਾਨਾਂ ਵੀ ਲੱਗੀਆਂ ਹੋਈਆਂ ਇੱਥੇ, ਜੋ ਲੋੜ ਹੋਵੇ ਸਮਾਨ ਬੰਦਾ ਖਰੀਦ ਵਗੈਰਾ ਸਕਦਾ। ਨਿੰਬੂ ਪਾਣੀ ਸਾਰੀ ਸੁਵਿਧਾ ਦਿੰਦੇ ਨੇ।
ਵਾਟਰਫਾਲ ਆਪਾਂ ਨੂੰ ਦਿਖ ਗਿਆ ਵਾ, ਉਹਦੇ ਆਪਾਂ ਤੁਹਾਨੂੰ ਵੀ ਦਿਖਾਉਂਦੇ ਆ ਜੋ।
ਚੜ੍ਹਦੇ ਚੜ੍ਹਦੇ 6 ਤੋਂ 7 ਕਿਲੋਮੀਟਰ ਆਪਾਂ ਪਾਰ ਕਰ ਲਿਆ ਵਾ, ਬਸ 3-4 ਕਿਲੋਮੀਟਰ ਹੋਰ ਰਹਿੰਦਾ ਵਾ।
ਕਾਫੀ ਆਪਾਂ ਰਸਤਾ ਤੈਅ ਕਰ ਲਿਆ ਵਾ ਤੇ ਹੁਣ ਆਪਾਂ ਗੰਗਾ ਦੇ ਬਿਲਕੁਲ ਕੋਲੇ ਆ ਗਏ ਆ। ਬਾਕੀ ਬਲੌਗ ਆਪਣਾ ਇੱਦਾਂ ਹੀ ਕੰਟੀਨਿਊ ਰੱਖਣਾ ਵਾ, ਠੀਕ ਆ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ like, share, comment. Thank you so much.